ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ Sukhraj dairy farming ਦੇ ਵਿੱਚ। ਦੋਸਤੋ, ਅੱਜ ਦੀ ਵੀਡੀਓ ਪਿੰਡ ਵੱਡੇ ਹਰੀਕੀ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਦੋਸਤੋ, ਤੇ ਤਹਿਸੀਲ ਵੀ ਦੋਸਤੋ ਇਸ ਪਿੰਡ ਨੂੰ ਮੁਕਤਸਰ ਸਾਹਿਬ ਪੈ ਜਾਂਦੀ ਆ। ਬਾਈ ਦਾ ਦੋਸਤੋ ਖੇਤੀਬਾੜੀ ਦਾ ਕੰਮ ਆ ਤੇ ਇੱਕ ਦੋਸਤੋ ਅੱਜ ਗੱਭਣ ਮੱਝ ਵਿਕਾਊ ਆ, ਮੋਹਰਾ ਕੈਟਾਗਰੀ ਦੇ ਵਿੱਚ ਪੈਂਦੀ ਹੈ ਦੋਸਤੋ। ਸੋਹਣੇ ਥਣ ਹਵਾਨੇ ਦੀ ਆ। ਬਣਦੀ ਡਿਟੇਲ ਦੋਸਤੋ ਬਾਈ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਜਿਨ੍ਹਾਂ ਵੀਰਾਂ ਨੇ ਦੋਸਤੋ ਹਜੇ ਤਾਈਂ ਆਪਣੇ ਸੁਖਰਾਜ ਡੇਅਰੀ ਫਾਰਮ ਚੈਨਲ ਨੂੰ ਦੋਸਤੋ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਵੀਰਾਂ ਨੂੰ ਰਿਕੁਐਸਟ ਆ ਵੀ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਫੇਸਬੁੱਕ ਪੇਜ ਨੂੰ ਦੋਸਤੋ ਫੋਲੋ ਕਰ ਲਿਓ। ਆਓ ਲੈਂਦੇ ਆ ਜਾਣਕਾਰੀ ਤੇ ਕਰਦੇ ਆ ਦੋਸਤੋ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਬਾਈ।
ਹੋਰ ਠੀਕ ਠਾਕ ਬਾਈ?
ਹਾਂ, ਠੀਕ ਠਾਕ।
ਨਾਂ ਦੱਸਿਓ ਬਾਈ।
ਨਾਮ ਮੇਰਾ ਬਾਈ ਹੈ ਰਣਬੀਰ ਸਿੰਘ।
ਰਣਦੀਪ?
ਰਣਬੀਰ।
ਰਣਵੀਰ।
ਰਣਬੀਰ।
ਰਣਵੀਰ, ਠੀਕ ਆ।
ਪਿੰਡ ਵੱਡੇ ਹਰੀਕੇ ਕਲਾਂ।
ਹਾਂਜੀ।
ਤੇ ਝੱਗੜ ਪੱਤੀ।
ਠੀਕ ਆ, ਤੇ ਨੰਬਰ ਵੀ ਦੱਸਿਓ ਭਰਾ।
ਨੰਬਰ ਹੈਗਾ ਜੀ ਆਪਣਾ 94654 10536।
ਠੀਕ ਹੈ। ਦੁਬਾਰੇ ਫੇਰ ਬੋਲ ਦਿਓ ਨੰਬਰ।
94654 10536।
ਠੀਕ ਆ ਬਾਈ, ਮੱਝ ਘਰ ਦੀ ਆ?
ਹਾਂ ਬਾਈ।
ਠੀਕ ਆ, ਕਿੰਨਵਾਂ ਸੂਆ ਸੂੰਦੀ ਆ?
ਬਾਈ ਜੀ, ਤੀਜਾ ਸੂਆ ਸੂਣਾ ਹੈ।
ਇਹ ਤੀਜਾ ਸੂਆ ਸੂੰਦੀ ਆ।
ਦੋ ਸੂਏ ਆਪਣੇ ਘਰੇ ਸੂਈ ਹੈ।
ਦੋ ਸੂਏ ਘਰੇ ਸੂਈ ਆ ਇਦੂੰ ਪਹਿਲਾਂ।
ਤੀਜਾ ਸੂਆ ਹੁਣ ਸੂਣਾ ਹੈ।
ਤੇ ਬਾਈ, ਦੂਜੇ ਸੂਏ ਕਿੰਨਾ ਕੁ ਦੁੱਧ ਪਾਇਆ ਇਹਨੇ?
ਦੂਜੇ ਸੂਏ ਬਾਈ ਜੀ ਇਹਨੇ 18 ਲੀਟਰ ਦੁੱਧ
ਘਰੇ ਚਵਾਇਆ?
ਹਾਂ, ਘਰੇ ਚਵਾਇਆ ਅਸੀਂ।
ਠੀਕ ਆ।
ਆਪ ਚੋਇਆ।
ਠੀਕ ਆ, ਤੇ ਜੇ ਕੋਈ ਇਹ ਆਪਣਾ ਸੂੰਦੀ ਆ ਤਾਂ ਆਪਾਂ ਚਵਾ ਕੇ ਵੀ ਦੇ ਦਿਆਂਗੇ ਇੰਨਾ?
ਬਿਲਕੁਲ।
ਠੀਕ ਆ, ਕਿੰਨੇ ਕੁ ਦਿਨ ਲੈ ਜੂਗੀ ਬਾਈ?
ਦਿਨ ਬਾਈ ਜੀ ਇਹਦੇ ਨਾ 24 ਤਰੀਕ ਨੂੰ ਪੂਰੇ ਆ।
24 ਤਰੀਕ ਨੂੰ ਦੋਸਤੋ ਦਿਨ ਪੂਰੇ ਆ।
13 ਤਰੀਕ ਹੈ।
ਅੱਜ 13 ਤਰੀਕ ਹੋ ਗਈ ਬਾਈ ਦੇ ਦੱਸਣ ਮੁਤਾਬਕ। ਦੋਸਤੋ, ਸੋਹਣੇ ਢਾਂਚੇ ਦੇ ਵਿੱਚ ਆ, ਬਿਲਕੁਲ ਕੁੰਡਾ ਸਿੰਗ ਆ ਤੇ ਸੋਹਣਾ ਹਵਾਨਾ ਦੋਸਤੋ, ਮੋਟਾ ਮੋਟਾ ਥਣ ਲੱਗਿਆ, ਵੇਖ ਸਕਦੇ ਆ, ਤੁਹਾਨੂੰ ਨੇੜੇ ਹੋ ਕੇ ਵੀ ਵਿਖਾ ਦੇਣਾ। ਬਾਕੀ ਦੋਸਤੋ ਰਾਜੀ ਪਲੀ ਬਹੁਤ ਆ। 18 ਲੀਟਰ ਦੋਸਤੋ ਬਾਈਆਂ ਦਾ ਦੁੱਧ ਇਹਨੇ ਦੂਜੇ ਸੂਏ ਪਾਇਆ। ਉਮੀਦ ਆ ਦੋਸਤੋ ਇੰਨਾ ਦੁੱਧ ਐਤਕੀਂ ਵੀ ਦੋਸਤੋ ਪਾਉਣ ਦੀ ਜੱਜਮੈਂਟ ਹੈਗੀ ਆ ਬਾਈਆਂ ਦਾ। ਇਹ ਤੋਂ ਬੈਠਾ ਨਹੀਂ ਜਾਂਦਾ ਦੋਸਤੋ, ਇੰਨਾ ਕੁ ਦੁੱਧ ਲਾਉਂਦੀ ਹੈ, ਪਰ ਲਾਉਂਦੀ ਥੋੜ੍ਹਾ ਜਿਹਾ ਦੋਸਤੋ ਮੌਕੇ ਤੇ ਆ ਬਾਈਆਂ ਦਾ। ਦੋਵੇਂ ਪਾਸਿਆਂ ਤੋਂ ਦੋਸਤੋ ਤੁਹਾਨੂੰ ਜੱਜਮੈਂਟ ਆ ਜਿਹੜੀ ਹਵਾਨੇ ਦੀ ਕਰਾ ਦਿੰਨੇ ਆ। ਮੋਟਾ ਮੋਟਾ ਥਣ ਲੱਗਿਆ ਹੋਇਆ, ਵੇਖ ਸਕਦੇ ਆ ਦੋਸਤੋ। ਸੇਮ ਸਾਈਜ਼ ਆ ਦੋਸਤੋ ਚਾਰੇ ਥਣਾਂ ਦੇ, ਬਿਲਕੁਲ ਸੀਲ ਠੰਡੀ ਆ ਦੋਸਤੋ। ਤੇ ਰਾਜੀ ਪਲੀ ਦੋਸਤੋ ਬਹੁਤ ਆ, ਵੇਖ ਸਕਦੇ ਆ, ਬਹੁਤ ਰਾਜੀ ਪਲੀ ਆ। ਮਗਰਲੇ ਪਾਸੇ ਦੋਸਤੋ ਹਵਾਨੇ ਦੀ ਜੱਜਮੈਂਟ ਆ ਜਿਹੜੀ ਤੁਸੀਂ ਲਾ ਲੈਣੀ ਆ। ਬਹੁਤ ਹੀ ਜ਼ਿਆਦਾ ਸੋਹਣਾ ਹਵਾਨਾ ਦੋਸਤੋ, 5-4 ਦਿਨ ਦੇ ਲੈਂਦੀ ਆ ਤਾਂ ਦੋਸਤੋ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ। ਦੋਵੇਂ ਪਾਸਿਆਂ ਤੋਂ ਦੋਸਤੋ ਹਵਾਨੇ ਦੀ ਜਿਹੜੀ ਜੱਜਮੈਂਟ ਆ ਤੁਹਾਨੂੰ ਕਰਵਾ ਦਿੰਨੇ ਆ। ਪੂਰਾ ਚੌੜਾ ਹਵਾਨਾ ਦੋਸਤੋ, ਗੈਪ ਦੇ ਉੱਤੇ ਥਣ ਲੱਗਿਆ ਹੋਇਆ ਦੋਸਤੋ, ਵੇਖ ਸਕਦੇ ਆ। ਦੋਵੇਂ ਪਾਸਿਆਂ ਤੋਂ ਸੇਮ ਸਾਈਜ਼ ਆ ਦੋਸਤੋ ਥਣਾਂ ਦੇ, ਚਾਰੇ ਥਣ ਦੋਸਤੋ ਇੱਕੋ ਜਿਹੇ ਆ। ਬਾਕੀ ਦੋਸਤੋ ਜੈਡ ਬਲੈਕ ਆ। ਤੋਰ ਕੇ ਦੋਸਤੋ ਤੁਹਾਨੂੰ ਵਿਖਾ ਦਿੰਨੇ ਆ। ਤੋਰ ਕੇ ਬਾਈ। ਤੁਰੀ ਜਾਂਦੀ ਤੋਂ ਦੋਸਤੋ ਤੁਸੀਂ ਹਵਾਨੇ ਦੀ ਜਿਹੜੀ ਜੱਜਮੈਂਟ ਲਾ ਲੈਣੀ ਆ। ਸੋਹਣਾ ਹਵਾਨਾ ਤਿਆਰ ਕੀਤਾ ਹੋਇਆ ਦੋਸਤੋ, 5-4 ਦਿਨ ਲੈਂਦੀ ਹੈ ਤਾਂ ਹਵਾਨਾ ਇਹਨੇ ਹੋਰ ਵੀ ਸੋਹਣਾ ਬਣਾ ਜਾਣਾ ਦੋਸਤੋ, ਵੇਖ ਸਕਦੇ ਆ।
ਮਗਰਲੇ ਪਾਸਿਓਂ ਦੋਸਤੋ ਉੱਪਰ ਤੋਂ ਲੈ ਕੇ ਥੱਲੇ ਤਾਈਂ ਪੂਰਾ ਚੌੜਾ ਹਵਾਨਾ ਦੋਸਤੋ। ਉਮੀਦ ਆ ਵੀ ਦੋਸਤੋ ਆਰਾਮ ਨਾਲ 18 ਲੀਟਰ ਦੁੱਧ ਦੋਸਤੋ ਇਹਨੇ ਪਾ ਦੇਣਾ। ਬਾਕੀ ਦੋਸਤੋ ਤੁਹਾਡੀ ਜੱਜਮੈਂਟ ਕੀ ਆਂਦੀ ਹੈ, ਤੁਸੀਂ ਆਪਦੀ ਸਮਝ ਨਾਲ ਲੈਣੀ ਆ। ਤੇ ਰੇਟ ਆ ਜਿਹੜਾ ਦੋਸਤੋ ਬਾਈ ਤੋਂ ਆਪਾਂ ਪੁੱਛ ਲੈਣਾ। ਖੇਤੀਬਾੜੀ ਕਰਨ ਵਾਲਾ ਪਰਿਵਾਰ ਆ ਦੋਸਤੋ, ਘਰ ਦੇ ਹੀ ਪਸ਼ੂ ਆ। ਕੀ ਮੁੱਲ ਕਰਾਂਗੇ ਭਰਾ ਇਹਦਾ?
ਇਹਦਾ ਮੁੱਲ ਵੀਰੇ ਆਪਾਂ 1,45,000।
1.45, ਮਾਣ ਤਾਨ ਹੋ ਜੂ?
ਹਾਂ, ਮੌਕੇ ਤੇ ਜੇ ਜਾਂ ਹੋਇਆ।
ਲਓ ਵੀ ਸੱਜਣੋ, 1,45,000 ਡਿਮਾਂਡ ਕੀਤੀ ਹੈ ਬਾਈ ਨੇ। ਬਾਕੀ ਦੋਸਤੋ ਮਾਣ ਤਾਨ ਮੌਕੇ ਤੇ ਹੋ ਜਾਂਦਾ ਹੁੰਦਾ, ਜਿੰਨੇ ਹੀ ਦੋਸਤੋ ਤੁਹਾਨੂੰ ਜਚੇ ਤੁਸੀਂ ਇੱਥੇ ਆ ਕੇ ਆਪਦਾ ਸੌਦਾ ਕਰ ਲੈਣਾ। ਬਾਕੀ ਦੋਸਤੋ ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ, ਇਸ ਨੰਬਰ ਤੇ ਸੰਪਰਕ ਕਰ ਸਕਦੇ ਆ। ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਸੱਜਣੋ। ਮਿਲਦੇ ਆ ਆਉਣ ਵਾਲੀ ਨਵੀਂ ਵੀਡੀਓ ਦੇ ਨਾਲ। ਧੰਨਵਾਦ ਦੋਸਤੋ।